ਮੁੱਖ ਮਹਿਮਾਨ ਜੀ, ਕੈਬਨਿਟ ਮੰਤਰੀ ਪੰਜਾਬ ਸਰਕਾਰ ਸਰਦਾਰ ਹਰਦੀਪ ਸਿੰਘ ਮੁੰਡੀਆਂ, ਮਾਲ ਮੁੜ ਵਸੇਬਾ ਤੇ ਆਫਤ ਪ੍ਰਬੰਧਨ, ਜਲ ਸਪਲਾਈ ਤੇ ਸੈਨੀਟੇਸ਼ਨ ਮੰਤਰੀ ਪੰਜਾਬ। ਪਰੇਡ ਕਮਾਂਡਰ ਗੁਰਵਿੰਦਰ ਸਿੰਘ, ਉਹਨਾਂ ਦੀ ਅਗਵਾਈ 'ਚ ਪਰੇਡ ਸਲਾਮੀ ਮੰਚ ਵੱਲ ਵਧਦੀ ਹੋਈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਜਦੋਂ ਪਰੇਡ ਮੰਚ ਦੇ ਅੱਗੋਂ ਦੀ ਲੰਘੇਗੀ, ਅਸੀਂ ਤਾੜੀ ਮਾਰ ਕੇ ਹੌਸਲਾ ਅਫਜ਼ਾਈ ਕਰਾਂਗੇ। ਬੜੇ ਦਿਨਾਂ ਦੀ ਮਿਹਨਤ ਇਹਨਾਂ ਦੀ, ਕਦਮ ਨਾਲ ਕਦਮ ਮਿਲਾਉਣਾ, ਸੋ ਖੂਬਸੂਰਤ ਨਜ਼ਾਰਾ। ਪਰੇਡ ਕਮਾਂਡਰ ਗੁਰਵਿੰਦਰ ਸਿੰਘ, ਉਹਨਾਂ ਤੋਂ ਬਾਅਦ
ਸਭ ਤੋਂ ਪਹਿਲਾਂ ਆਪ ਸਭ ਦਾ ਧੰਨਵਾਦ। ਸੋ ਪੂਰੇ ਦੇਸ਼ ਵਾਸੀਆਂ ਨੂੰ ਅੱਜ 79ਵੇਂ ਆਜ਼ਾਦੀ ਦਿਵਸ ਦਿਹਾੜੇ ਦੀਆਂ ਮੈਂ ਲੱਖ ਲੱਖ ਵਧਾਈਆਂ ਦਿੰਦਾ। ਸੋ ਅੱਜ ਆਪਣੇ ਆਪ ਨੂੰ ਬਹੁਤ ਭਾਗਾਂ ਭਰਿਆ ਸਮਝੂੰਗਾ ਕਿ ਅੱਜ ਸ਼ਹੀਦਾਂ ਦੀ ਧਰਤੀ ਗੁਰਦਾਸਪੁਰ ਵਿਖੇ ਆ ਕੇ ਸੁਤੰਤਰਤਾ ਦਿਵਸ ਦਾ ਜਿਹੜਾ ਦਿਨ ਮਨਾਇਆ ਗਿਆ, ਪੂਰੇ ਦੇਸ਼ ਵਾਸੀਆਂ ਨੂੰ ਮੁਬਾਰਕਬਾਦ ਦਿੱਤੀ ਗਈ। ਸੋ ਮੈਂ ਆਪ ਸਭ ਦੇ ਚੈਨਲ ਰਾਹੀਂ ਵੀ ਪੂਰੇ ਦੇਸ਼ ਵਾਸੀਆਂ ਨੂੰ ਬੇਨਤੀ ਕਰਦਾ ਕਿ ਰਲ ਮਿਲ ਕੇ ਆਪਾਂ ਦੇਸ਼ ਦੀ ਤਰੱਕੀ ਲਈ ਸੇਵਾ ਕਰੀਏ। ਸੋ ਆਉਣ ਵਾਲੇ ਟਾਈਮ ਜਿਹੜਾ ਆਉਣ ਵਾਲਾ ਭਵਿੱਖ ਹੈ, ਉਹਨਾਂ ਨੂੰ ਵਧੀਆ ਐਜੂਕੇਸ਼ਨ, ਵਧੀਆ ਰੁਜ਼ਗਾਰ, ਵਧੀਆ ਮਾਹੌਲ, ਜਿਵੇਂ ਕਿ ਆਮ ਆਦਮੀ ਪਾਰਟੀ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਉਣ ਦੇ ਲਈ ਦਿਨ ਰਾਤ ਇੱਕ ਕਰਦੀ ਹੈ। ਸਿੱਖਿਆ ਕ੍ਰਾਂਤੀ ਲਈ ਸਕੂਲਾਂ ਦੇ ਵਿੱਚ ਐਜੂਕੇਸ਼ਨ ਉੱਪਰ ਚੱਕਣ ਲਈ ਬਹੁਤ ਮਿਹਨਤ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ। ਸੋ 55,000 ਤੋਂ ਵੱਧ ਰੁਜ਼ਗਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਦਿੱਤਾ ਗਿਆ। ਸੋ ਹਰ ਵਿਕਾਸ ਦੇ ਕੰਮਾਂ ਦੀ ਜਿਹੜੀ ਸਪੀਡ ਹੈ, ਰਫਤਾਰ ਦੀ ਸਪੀਡ ਨਾਲ ਫੜੀ ਹੋਈ ਹੈ। ਸੋ ਫਿਰ ਵੀ ਅਸੀਂ ਵਾਅਦਾ ਕਰਦੇ ਹਾਂ ਕਿ ਜਿਹੜਾ ਸਾਡਾ 1.5 ਸਾਲ ਸਰਕਾਰ ਦਾ ਹੋ ਰਹਿ ਗਿਆ, ਇਸੇ ਤਰ੍ਹਾਂ ਹੀ ਪੂਰੀ ਸਪੀਡ ਨਾਲ ਜਿਹੜਾ ਵਿਕਾਸ ਦੇ ਕੰਮ ਕਰਾਵਾਂਗੇ, ਪੂਰੇ ਦੇਸ਼ ਵਾਸੀਆਂ ਦੀ ਤਰੱਕੀ ਲਈ ਕੰਮ ਕਰਾਂਗੇ ਤੇ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਸੁਪਨਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਉਹਦੇ ਉੱਤੇ ਪੂਰੇ ਰਲ ਮਿਲ ਕੇ ਪੂਰੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ, ਸਾਰੇ ਰਲ ਮਿਲ ਕੇ ਇਸ ਮੁਹਿੰਮ ਦੇ ਵਿੱਚ ਹਿੱਸਾ ਪਾਈਏ। ਸੋ ਸਭ ਤੋਂ ਪਹਿਲਾਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਸਾਰੇ ਰਲ ਮਿਲ ਕੇ ਸਾਥ ਦਈਏ ਤਾਂ ਜੋ ਪੰਜਾਬ ਨਸ਼ਾ ਮੁਕਤ ਪੰਜਾਬ ਹੋ ਸਕੇ। ਸੋ ਅੱਜ ਦੇ ਦਿਹਾੜੇ ਦੀਆਂ ਮੈਂ ਆਪ ਸਭ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ।